ਹਾਈ ਕੋਰਟ ਤੋਂ ਸੰਮਨ ਤੁਹਾਡੇ ਕਰਕੇ ਆਇਆ ਬਣੇ ਲਾ ਸਵੇਰੇ। ਆ ਇੰਦਰਜੀਤ ਕੌਰ ਆ, ਕਿੱਥੇ ਆ ਉਹ ਬੰਦਾ? ਭੇਜੀ ਮਾੜਾ ਜਿਹਾ। ਆਈ ਬਾਈ ਉਰੇ ਮਾੜਾ ਜਿਹਾ। ਆ ਬੰਦਾ ਇਹਦੇ ਕਰਕੇ ਮੈਂ ਫੋਨ ਕਰਤਾ। ਆ ਬੰਦਾ ਇਹਨੇ ਲੈਣਾ ਇੰਦਰਜੀਤ ਕੌਰ ਤੋਂ ਕਿੰਨੇ ਲੱਖ ਰੁਪਏ ਲੈਣਾ ਬਾਈ?
15-40 ਲੈਣਾ ਸੀਗਾ।
15-40 ਲੈਣਾ ਸੀ, ਇਹਦੇ ਕਰਕੇ ਫੋਨ ਕਰਤਾ। ਹਾਈ ਕੋਰਟ ਦੇ ਵਿੱਚ ਮੇਰੇ ਖਿਲਾਫ ਕੇਸ ਪਾ ਕੇ ਆਈ ਹੈ। ਹਾਈ ਕੋਰਟ ਦੇ ਵਿੱਚ ਤੁਸੀਂ ਇਹ ਹਿਸਾਬ ਲਾ ਲਓ ਵੀ ਵਕੀਲ ਖੜੇ ਕਰਨੇ ਸੌਖੇ ਪਏ ਨੇ। ਆਹ ਬੰਦੇ, ਆਹ ਬੰਦਾ ਆਹ ਤੇ ਉਧਰੋਂ ਉੱਥੋਂ ਕਿੱਥੋਂ ਵਾਲੇ ਥਾਣੇ ਵਾਲੇ ਨੇ ਬੁਲਾਇਆ ਤੈਨੂੰ? ਲੁਧਿਆਣੇ ਵਾਲੇ ਨੇ?
ਹਾਂ, ਇਹ 5 ਨੰਬਰ।
ਉਹਨਾਂ ਨੇ ਬੁਲਾਇਆ ਤੇ ਇੱਧਰ ਮੈਨੂੰ ਗਾਂ ਸੰਮਣ ਇੱਧਰ ਸਾਡੇ ਵਾਲੇ ਚ ਇੱਧਰੋਂ ਜਾ ਕੇ ਉੱਥੇ ਵੀ ਜਵਾਬ ਦਾਵਾ ਦੇ ਕੇ ਭੇਜਿਆ ਤੇ ਇੱਥੇ ਹੀ ਭੇਜਿਆ। ਕੀ ਮਾੜਾ ਕਰਤਾ ਬਾਈ, ਮੈਨੂੰ ਦੱਸੋ ਇਹ ਗੱਲ।
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਸਵਰਨਪ੍ਰੀਤ ਸਿੰਘ Khund Punjab De channel ਤੋਂ। ਬਾਈ ਤੁਹਾਡੇ ਨਾਲ ਅੱਜ ਆਪਾਂ ਇੱਕ ਗੱਲ ਸ਼ੇਅਰ ਕਰਨੀ ਆ। ਕਾਫੀ ਟਾਈਮ ਬਾਅਦ ਇਕੱਠੇ ਹੋਏ ਆ ਆਪਾਂ ਨਾ, ਤੁਹਾਡੇ ਰੂਬਰੂ ਹੋਏ ਆ ਵੀ ਬਾਈ ਜਿਵੇਂ ਹੁਣ ਮੁੱਦਾ ਭਖਿਆ ਹੋਇਆ ਵੀ Bhana sidhu ਦੀ ਗ੍ਰਿਫਤਾਰੀ ਹੋਈ ਆ ਹਨਾ, ਲੁਧਿਆਣੇ ਆ ਉਹ, ਉਹਦਾ ਐ ਨਹੀਂ ਪਤਾ ਵੀ ਕਿਹੜੀ ਜੇਲ੍ਹ 'ਚ ਆ ਹਨਾ, ਵੀ ਕਿੱਥੇ ਆ, ਕਿਸੇ ਨੂੰ ਕੁਝ ਨਹੀਂ ਪਤਾ ਇਹ ਚੀਜ਼ ਬਾਰੇ।
FIR ਦੀ ਕਾਪੀ ਜੀ ਚਾਚੇ ਹੋਰੀ ਲੈ ਆਏ ਜਾ ਕੇ ਅੰਦਰੋਂ, ਤੇ ਗੱਲਬਾਤ ਕੀ ਹੈ ਚਾਚਾ ਅਗਲੀ ਇੱਥੋਂ ਦੀ?
ਅਗਲੀ ਦਾ ਦੇਖੋ ਜੀ ਇਹ ਹੈ ਵੀ ਅਗਲੀ ਦਾ ਜਥੇਬੰਦੀਆਂ ਜਿਵੇਂ ਕਹਿਣਗੀਆਂ, ਉਹਨਾਂ ਦੇ ਮੁਤਾਬਕ ਹੋਣਾ।
ਠੀਕ ਹੈ, ਹੁਣ ਕੀ ਮੇਨ ਸਾਰਾ ਕੁਝ ਆਪਾਂ ਨੂੰ ਅੰਦਰ ਪਤਾ ਲੱਗ ਗਿਆ ਵੀ ਭਾਨੇ ਬਾਈ ਨੂੰ ਇੱਥੇ ਲਿਆਂਦਾ ਜਾਂ ਹਲੇ ਕੋਰਟ 'ਚ ਹੀ ਹੈ?
ਨਹੀਂ, ਉਹਨੂੰ ਕੋਰਟ 'ਚ ਪੇਸ਼ ਕਰਤਾ ਜੀ।
ਕੋਰਟ 'ਚ ਪੇਸ਼ ਕਰਤਾ।
ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਮਿਲ ਗਿਆ।
2 ਦਿਨ ਦਾ ਰਿਮਾਂਡ ਲੈ ਲਿਆ, ਠੀਕ ਹੈ।
ਅਗਲੇ ਇੱਕ ਪਰਸੋਂ ਨੂੰ ਦੁਬਾਰੇ ਕੋਰਟ ਪੇਸ਼ ਕਰਕੇ ਉਹਨੂੰ ਜੇਲ੍ਹ ਭੇਜਣਾ।
ਠੀਕ ਹੈ, ਜੇਲ੍ਹ ਭੇਜਣਗੇ ਉਹਨੂੰ। ਆ ਜਿਹੜੀਆਂ ਧਾਰਾਵਾਂ ਲੱਗੀਆਂ ਨਾ, ਚੰਗੀ ਤਰ੍ਹਾਂ ਦਿਖਾ ਦਿਓ ਸ਼ਰਮਾ ਜੀ। FIR ਦੀ ਜਿਹੜੀ ਕਾਪੀ ਉਹ ਆ ਗਈ, ਠੀਕ ਹੈ। 2-3 ਪੇਜ ਨੇ ਇਹਦੇ ਅਲੱਗ-ਅਲੱਗ, ਇਹਤੇ ਸਾਰਾ ਕੁਝ ਲਿਖਿਆ ਹੋਇਆ ਹੈ। ਤੇ ਜਿਹੜਾ ਅੱਗੇ ਹੈ, ਜਿਹੜਾ ਸਾਰੀ ਗੱਲਬਾਤ ਹੈ ਅਗਲੀ, ਉਹ ਅਪਡੇਟ ਹੈ ਜਿਹੜੀ ਆਪਣੇ ਪੇਜ ਤੇ ਵੀ ਹੋਊਗੀ, ਲੱਖੇ ਸਿਧਾਣੇ ਵਾਲੇ ਤੇ ਵੀ ਹੋਊਗੀ, ਹੋ ਸਕਦਾ Bhana sidhu ਬਾਈ ਵਾਲੇ ਪੇਜ ਤੇ ਵੀ ਹੋਵੇ, ਪਰ ਹਲੇ ਸਾਰੀ ਜਿਹੜੀ ਡਿਸਕਸ਼ਨ ਹੈ ਉਹ ਹਲੇ ਕੋਈ ਨਹੀਂ ਹੋਈ ਹੈਗੀ। ਹਲੇ ਤਾਂ ਚਾਚਾ ਅੱਗੇ ਡਿਸਕਸ ਹੋਊਗੀ ਨਾ ਜਾ ਕੇ।
ਜੋ ਜਥੇਬੰਦੀਆਂ ਦਾ ਹੁਕਮ ਕਰਨਗੀਆਂ ਉਵੇਂ ਹਿਸਾਬ ਨਾਲ ਚੱਲਣਾ।
ਠੀਕ ਹੈ, ਵੀ ਅੱਗੇ ਦਾ ਹਲੇ ਵਿੱਢਣਾ ਵੀ ਕੀ ਹੈ। 2 ਦਿਨ ਦਾ ਪੁਲਿਸ ਰਿਮਾਂਡ ਹੈ, ਇਸ ਤੋਂ ਬਾਅਦ ਬਾਈ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜਣਗੇ ਇਹ। ਆ ਜਿਹੜੀਆਂ ਇਹਨਾਂ ਨੇ ਧਾਰਾਵਾਂ ਲਾਈਆਂ ਨੇ ਇਹਦੇ ਤਹਿਤ, ਠੀਕ ਹੈ। ਇੱਕ ਤਾਂ ਧਮਕਾਉਣ ਵਾਲੀ ਹੈ ਮੈਨੂੰ ਲੱਗਦਾ ਵੀ ਧਾਰਾ 154, 384, 384 ਲੱਗੀ ਹੋਈ ਆ, IFPC ਹਾਂ ਸੈਕਸ਼ਨ 384 ਲੱਗੀ ਹੋਈ ਹੈ।
ਨਹੀਂ, ਹਲੇ ਫਿਲਹਾਲ 384 ਹੈ। 384 ਵੀ ਲਾਈ ਨਾ ਫਿਲਹਾਲ ਹਾਲੇ। ਵਾਧਾ ਕਰਨਾ ਜਾਂ ਨਾ ਕਰਨਾ ਗੱਲ ਲੱਗੀ ਹੈ।
ਤੇ ਬਣੇ ਰਹੋ ਸਾਰੇ ਬੰਦੇ ਬਾਈ Bhana sidhu ਦੀ ਸਪੋਰਟ ਵਾਸਤੇ, ਜਿੰਨੇ ਵੀ ਤੁਸੀਂ ਉਹਨੂੰ ਪਿਆਰ ਕਰਦੇ ਹੋ, ਪੰਜਾਬ ਨੂੰ ਪਿਆਰ ਕਰਦੇ ਹੋ। ਉਹ ਐਤਕੀ ਆਪਦੇ ਕਿਸੇ ਮਸਲੇ 'ਚ ਨਹੀਂ ਹੈਗਾ, ਸਿਰਫ ਲੋਕਾਂ ਵਾਸਤੇ। ਜੇ ਇੱਥੇ ਬੈਠਾ ਅੱਜ ਤਾਂ ਲੋਕਾਂ ਵਾਸਤੇ ਬੈਠਾ, ਲੋਕਾਂ ਦਾ ਕਰੋੜਾਂ ਰੁਪਈਆ ਕਢਾਇਆ ਉਹਨੇ, ਪਤਾ ਨਹੀਂ ਕਿੰਨੇ ਕੁੜੀਆਂ ਦੇ ਘਰ ਵਸਾਏ ਨੇ, ਉਹਨਾਂ ਵਾਸਤੇ ਹੀ ਇੱਥੇ ਬੈਠਾ।
ਅੱਛਾ, ਇੱਕ ਮੈਂ ਤੁਹਾਨੂੰ ਬੇਨਤੀ ਕਰਦਾ, ਚਲੋ ਵੈਸੇ ਇਹ ਗੱਲਾਂ ਬਹੁਤ ਨੇ।
ਬੇਨਤੀ ਇਹ ਹੈ ਵੀ ਹਾਂਜੀ।
ਠੀਕ ਆ, ਵੀ ਹੁਣ ਜਿਵੇਂ ਮੁੱਦਾ ਉੱਠਿਆ ਸੀ, ਕਹਿੰਦੇ ਵੀ ਉਹਨੇ ਰਿਸ਼ਵਤ ਜਾਂ 10,000 ਰੁਪਏ ਦੀ ਮੰਗ ਕੀਤੀ ਆ ਵੀ ਹਨਾ, ਤੇ ਉਹਦੀ ਕਿਸੇ ਨੇ ਕੰਪਲੇਂਟ ਕਰਤੀ ਤੇ ਉਹਨੂੰ ਚੱਕਿਆ ਵੀ ਬਹਾਨੇ ਨਾਲ। ਚੱਕਿਆ ਕਿਵੇਂ? ਚੱਕਿਆ ਉਹਨੂੰ ਇਦਾਂ, ਉਹਨੂੰ ਪਹਿਲਾਂ ਇੱਥੇ ਧਨੌਲੇ ਲੈ ਕੇ ਗਏ ਥਾਣੇ 'ਚ, ਠੀਕ ਆ। ਉਹਨੂੰ ਕਿਸੇ ਨੇ ਕਿਹਾ ਜਾਂ ਪੁਲਿਸ ਅਫਸਰ ਨੇ ਉਹਨੂੰ ਕਿਹਾ ਵੀ ਤੇਰੇ ਤੇ ਸਾਨੂੰ ਐਂ ਆ ਵੀ ਤੈਨੂੰ ਕੋਈ ਮਾਰਨ ਨੂੰ ਫਿਰਦਾ, ਤੇਰੇ ਕੋਈ ਹਨਾ ਤੇਰੇ ਨਾਲ ਕਿਸੇ ਲਾਗ ਡਾਟ ਆ, ਵੀ ਉਹ ਬਹਾਨਾ ਲਾਇਆ, ਉਹਨੂੰ ਇੱਥੇ ਸੱਦਿਆ। ਉਦੋਂ ਬਾਅਦ ਉਹ ਲੁਧਿਆਣੇ ਦੀ ਕਿਸੇ ਨਾਲ ਲੁਧਿਆਣੇ ਜਿਹੜੀ ਪੁਲਿਸ ਸੀਗੀ ਹਨਾ, ਉਹਨਾਂ ਨਾਲ ਕੰਟੈਕਟ ਕੀਤਾ, ਬਾਅਦ ਚ ਉਹਨੂੰ ਲੁਧਿਆਣੇ ਲੈ ਗਏ।
ਮੈਨੂੰ ਭਾਨੇ ਦਾ ਫੋਨ ਆਇਆ, ਕਹਿੰਦਾ ਬਾਈ ਕੋਈ ਗੱਲ ਹੈ ਵੀ SSP ਨੂੰ ਇਹ ਕਹਿੰਦੇ ਮਿਲਾਉਣਾ, ਤੇ ਮੈਂ ਥਾਣੇ ਚਲਿਆ ਗਿਆ ਧਨੌਲੇ। SHO ਮੈਨੂੰ ਕਹਿੰਦਾ ਵੀ ਅਸੀਂ ਤਾਂ ਇਸ ਕਰਕੇ ਬੁਲਾਇਆ ਵੀ ਇਹਨੂੰ ਕੋਈ ਬੰਦੇ ਮਾਰਨ ਮੂਰਨ ਨੂੰ ਫਿਰਦੇ ਤੇ ਅਸੀਂ ਤਾਂ ਲੈ ਕੇ ਆਏ।
ਚਲੋ ਮੈਂ ਠੀਕ ਹੈ, ਕਹਿੰਦੇ ਵੀ ਐਸਐਸਪੀ ਨੂੰ ਮਿਲਾ ਕੇ ਤੇ ਹੱਥ ਨੇ ਭੇਜ ਦੇ। ਹੱਥ ਨੇ ਚੱਕ ਕੇ ਲੁਧਿਆਣੇ ਪੁਲਿਸ ਨੂੰ ਦੇ, ਉਹਨੂੰ ਚੱਕ ਕੇ ਪਰਚਾ ਦੇ ਕੇ ਅੰਦਰ ਦੇਤਾ। ਉਹ ਕੱਲਾ ਪਰਚਾ ਨਹੀਂ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਨਵਰੀਤ ਉਦੋਂ ਇੱਕ ਪਰਚ ਹੋਰ ਕਿਸੇ ਏਜੰਟ ਤੋਂ ਦਿਖਾ ਦਵਾ ਦੇਣ। ਉਹਨੂੰ ਲਗਾਤਾਰ ਲੰਮਾ ਸਮਾਂ ਅੰਦਰ ਰੱਖਣ ਦੀ ਕੋਸ਼ਿਸ਼ ਹੈ। ਜਿਹੜੇ ਬੰਦਿਆਂ ਦੇ ਭਾਨੇ ਨੇ ਪੈਸੇ
ਕਢਾਏ ਆ, ਕੀ ਉਹ ਬੰਦੇ ਨਾਲ ਖੜਨਗੇ? ਕੀ ਪੰਜਾਬ ਦੇ ਲੋਕ ਉੱਠ ਕੇ ਸੜਕਾਂ ਤੇ ਆਉਣਗੇ ਕਿ ਅਸੀਂ ਇਕੱਲੇ ਬਸ ਚੁੱਪ ਕਰਕੇ ਘਰਾਂ 'ਚ ਵੜਨਾ ਹੁੰਦਾ ਵੀ ਆਪਾਂ ਕੀ ਲੈਣਾ,
ਛੱਡ ਪਰੇ, ਪਰ ਤੁਹਾਡੇ ਲਈ ਬਚੂ ਕਿਹੜਾ ਇੱਥੇ? ਸਾਰੇ ਇੱਕ ਇੱਕ ਕਰਕੇ ਵਲੇਟੀ ਤੁਰੇ ਜਾਂਦੇ। ਇੱਕ ਵੀ ਬੰਦਾ ਮੈਂ ਕਹਿੰਦਾ ਸਾਬਤ ਕਰ ਦੇ ਵੀ ਭਾਨੇ ਨੇ ਕਿਸੇ ਬੰਦੇ ਦੇ ਪੈਸੇ ਕਢਾਏ ਤੇ ਵਿੱਚੋਂ ਲਏ ਹੋਣ, ਚਾਹ ਦਾ ਕੱਪ ਵੀ ਕਿਸੇ ਤੋਂ ਪੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੋਈ ਮੀਟਿੰਗ ਕਰਕੇ ਸਾਰੀਆਂ ਜਥੇਬੰਦੀਆਂ ਨਾਲ, ਹੋਰ ਲੋਕਾਂ ਨਾਲ ਵੱਡਾ ਸੱਦਾ ਲੋਕਾਂ ਨੂੰ ਦੇਵਾਂਗੇ। ਉੱਥੇ ਮੇਰਾ ਵੀਰ ਵੱਡੇ ਰੂਪ ਚ ਆਓ, ਜੇ ਚਾਹੁੰਦੇ ਵੀ ਲੜਨ ਵਾਲੇ ਤੁਹਾਡੀ ਖਾਤਰ ਬਚੇ ਰਹਿਣ।
ਲੁਧਿਆਣੇ ਲੈ ਕੇ ਜਾਣ ਤੋਂ ਬਾਅਦ ਉਹਨੂੰ ਉੱਥੇ ਰੱਖਿਆ, ਠੀਕ ਆ। ਹੁਣ ਆਪਣੇ ਕੁਛ ਕੁ ਬੰਦੇ ਜਿਹੜੇ ਇਕੱਠੇ ਹੋਏ ਆ, ਠੀਕ ਆ, Bhana Sidhu ਲਈ, ਉਹ ਵਿਚਾਰੇ ਲੁਧਿਆਣੇ ਖੜੇ ਆ 8 ਨੰਬਰ ਗੇਟ ਤੇ, ਪਤਾ ਨਹੀਂ ਕਿੰਨੇ ਨੰਬਰ ਗੇਟ ਤੇ ਵਿਚਾਰੇ ਖੜੇ ਹੋਏ ਆ ਹੁਣ ਵੀ ਰਾਈਟ now. ਤੇ ਉਹਨਾਂ ਨੂੰ ਹੁਣ ਤੱਕ ਇਹ ਨਹੀਂ ਪਤਾ ਭਾਨਾ ਹੈ ਕਿੱਥੇ। ਭਾਨੇ ਨੂੰ ਭਾਨੇ ਨਾਲ ਕਿਸੇ ਨੂੰ ਮਿਲਣ ਤੱਕ ਨਹੀਂ ਦੇ ਰਿਹਾ, ਵੀ ਮਿਲਣ ਨੂੰ ਮਨਾ ਕੀਤਾ ਹੋਇਆ, ਤੁਸੀਂ ਮਿਲ ਨਹੀਂ ਸਕਦੇ ਬੰਦੇ ਨੂੰ, ਤੁਸੀਂ ਮੁਲਾਕਾਤ ਨਹੀਂ ਕਰ ਸਕਦੇ, ਠੀਕ ਆ। ਹੁਣ ਕੋਈ ਸੱਚਾ ਸੁੱਚਾ ਬੰਦਾ ਯਾਰ, ਠੀਕ ਆ, ਆਪਣੇ ਸਮਾਜ ਵਿੱਚ ਆਉਂਦਾ, ਠੀਕ ਆ, ਆਪਣੇ ਭਲਾਈ ਵਾਸਤੇ ਕੰਮ ਕਰਦਾ, ਕਿੰਨੇ ਬੰਦੇ ਉਹਦੇ ਘਰੇ ਡੇਲੀ ਦੇ ਡੇਲੀ ਇਕੱਠ ਹੁੰਦਾ ਵੀ ਬਾਈ ਸਾਡਾ ਇੰਨਾ ਪੈਸਾ ਏਜੰਟਾਂ ਨੇ ਮਾਰ ਲਿਆ, ਸਾਡਾ ਇੰਨਾ ਪੈਸਾ ਏਜੰਟਾਂ ਨੇ ਮਾਰ ਲਿਆ। ਉਹ ਬਾਈ ਕਿੰਨਿਆਂ ਦੇ ਪੈਸੇ ਨੂੰ ਆਪਦੇ ਰਿਸਕ ਤੇ ਦਵਾ ਰਿਹਾ ਬੰਦਾ ਉਹ, ਠੀਕ ਆ। ਵੀ ਕੋਈ ਗਰੀਬ ਹੁੰਦਾ ਯਾਰ, ਕਿਸੇ ਰਿਸ਼ਤੇਦਾਰੀ 'ਚੋਂ ਪੈਸੇ ਫੜੇ ਆ ਹਨਾ, ਜਾਂ ਕਿੱਥੋਂ ਵਿਚਾਰਾ ਮਸਾਂ ਕੋਈ ਕਿੱਲਾ ਵੇਚਿਆ, ਕੋਈ ਕੁਛ ਕੀਤਾ, ਕਿਸੇ ਮੂਹਰੇ ਹੱਥ ਅੱਡੇ ਬੰਦਾ ਪੈਸੇ ਲੈਂਦਾ, ਠੀਕ ਆ। ਗਰੀਬ ਬੰਦਾ ਮਸਾਂ ਪੈਸੇ ਇਕੱਠੇ ਕਰਦਾ। ਮੈਂ ਡੇਲੀ ਉਹਦੀਆਂ ਵੀਡੀਓ ਦੇਖਦਾ ਹੁੰਦਾ ਸੀ, ਉਹ ਬੰਦੇ ਦੇ ਡੇਲੀ ਘਰੇ ਵਿਚਾਰੀਆਂ ਲੇਡੀਜ਼ ਔਰਤਾਂ ਆ ਕੇ ਰੋਂਦੀਆਂ ਵੀ ਭਾਈ ਸਾਡਾ ਏਜੰਟ ਨੇ ਇੰਨਾ ਪੈਸਾ ਮਾਰ ਲਿਆ, ਸਾਡਾ ਇੰਨਾ ਪੈਸਾ ਮਾਰ ਲਿਆ, ਠੀਕ ਆ। ਉਹ ਬੰਦਾ ਤੁਹਾਨੂੰ ਮੈਂ ਇੱਕ ਵੀਡੀਓ ਸ਼ੇਅਰ ਕਰੂੰਗਾ, ਤੁਸੀਂ ਇਹਦੀ ਵੀਡੀਓ ਵੀ ਦੇਖਿਓ। Bhana Sidhu ਵਿਚਾਰਾ ਨਾ ਪੂਰੀ ਰਿਕੁਐਸਟ ਨਾਲ, ਮਤਲਬ ਰਿਸਪੈਕਟ ਨਾਲ ਗੱਲ ਕਰ ਰਿਹਾ ਕਿਸੇ MLA ਨਾਲ, ਆਮ ਆਦਮੀ ਦੇ MLA ਨਾਲ। ਕਹਿੰਦਾ ਵੀ ਬਈ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਐਂ ਕਰਕੇ ਇਹਨਾਂ ਦਾ ਪੈਸਾ ਉਹ ਕਰ ਲਿਆ। ਤੇ ਉਹ MLA ਨੇ ਕਿਹਾ, ਕਹਿੰਦਾ ਮੈਂ ਹੁਣ ਮੀਟਿੰਗ 'ਚ ਆ, ਮੈਂ ਤੇਰੇ ਨਾਲ ਬਾਅਦ 'ਚ ਗੱਲ ਕਰੂੰਗਾ। ਉਹਨੇ ਗੱਲ ਟਾਲਤੀ। ਭਾਨੇ ਵੀਰੇ ਨੇ ਵਿਚਾਰੇ ਨੇ ਐਂ ਕਿਹਾ, ਕਹਿੰਦਾ ਚੱਲ ਕੋਈ ਨਹੀਂ ਬਈ, ਠੀਕ ਆ। ਤੇ ਉਹ ਕਹਿੰਦਾ ਮਾਤਾ ਨੂੰ ਉਹਨੇ ਇਦਾਂ ਕਹਿਤਾ, ਕਹਿੰਦਾ ਮਾਤਾ ਕੋਈ ਨਹੀਂ, ਤੇਰਾ ਹੁਣ ਮੈਂ ਫੋਨ ਕਰਤਾ ਵੀ ਤੂੰ ਰੁਕ ਜਾ, ਤੂੰ ਬਾਅਦ ਚ ਆਈ ਮੇਰੇ ਕੋਲ, ਜੇ ਤੇਰੀ ਨਾ ਗੱਲ ਨਾ ਹੱਲ ਹੋਏ ਫਿਰ ਤੂੰ ਮੇਰੇ ਕੋਲੇ ਆ ਜੀ, ਠੀਕ ਆ। ਵੀ ਉਹ ਗਰੀਬਾਂ ਲਈ ਕੰਮ ਕਰ ਰਿਹਾ, ਠੀਕ ਆ, ਆਪਦੇ ਏਰੀਏ ਲਈ ਕੰਮ ਕਰ ਰਿਹਾ, ਠੀਕ ਆ। ਉਹਨੇ ਮਾੜਾ ਕੀ ਕੀਤਾ ਲੋਕਾਂ ਦਾ? ਮਾੜਾ ਉਹਨੇ ਕੱਖ ਨਹੀਂ ਕੀਤਾ। ਕੋਈ ਇੱਕ ਬੰਦਾ ਸਵਾਲ ਕਰਦੇ ਯਾਰ ਹਨਾ ਵੀ ਬਈ ਯਾਰ ਸਾਡਾ ਇਹਨੇ ਆਹ ਮਾੜਾ ਕੀਤਾ, ਭਾਨੇ ਨੇ ਸਾਡਾ ਇਹ ਮਾੜਾ ਕੀਤਾ। ਸਰਕਾਰਾਂ ਲਈ ਉਹ ਨੁਕਸਾਨ ਕਿਵੇਂ ਕਰ ਰਿਹਾ? ਨੁਕਸਾਨ ਸਰਕਾਰਾਂ ਦਾ ਐਦਾਂ ਹੋ ਰਿਹਾ ਕਿਉਂਕਿ ਜਿਹੜਾ ਬੰਦਾ ਸੱਚਾ ਸੁੱਚਾ ਹੁੰਦਾ, ਜਿਹੜਾ ਬੰਦਾ ਬੇਬਾਕ ਬੋਲਦਾ, ਠੀਕ ਆ, ਲੋਕਾਂ ਦੇ ਹੱਕ ਲਈ ਖੜਦਾ, ਉਹ ਹਮੇਸ਼ਾ ਸਰਕਾਰਾਂ ਲਈ ਮਤਲਬ ਖਤਰਾ ਹੁੰਦਾ, ਠੀਕ ਆ। ਵੀ ਸਰਕਾਰਾਂ ਨੂੰ ਉਹ ਬੰਦਾ ਚੰਗਾ ਹੀ ਨਹੀਂ ਲੱਗਦਾ, ਇੰਨਾ ਕੁ ਚੁੱਭਦਾ ਹੁੰਦਾ, ਕਿਉਂਕਿ ਉਹ ਸਰਕਾਰ ਦੇ ਰਾਹ ਦਾ ਰੋੜਾ ਬਣ ਚੁੱਕਿਆ ਹੁੰਦਾ। ਤਾਂ ਕਰਕੇ ਰੋੜੇ ਨੂੰ ਪਾਸੇ ਕਰਨ ਲਈ ਸਰਕਾਰ ਨੂੰ ਕੋਈ ਹੀਲਾ ਕਰਨਾ ਪੈਂਦਾ, ਜਿਵੇਂ ਕਿ ਭਾਨਾ ਹੁਣ ਜੇਲ੍ਹ 'ਚ ਕਰਤਾ, ਠੀਕ ਆ। ਹੁਣ ਉਹਦਾ ਇੱਕ ਪਰਚਾ ਦਰਜ ਕੀਤਾ, ਠੀਕ ਆ, ਭਾਣੇ ਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ 'ਚ ਕਰਤਾ, ਠੀਕ ਆ। ਹੁਣ ਦੋ ਕੁ ਜਾਂ ਕੁਛ ਕੁ ਦਿਨਾਂ ਬਾਅਦ ਤੁਸੀਂ ਦੇਖਿਓ ਇੱਕ ਤਾਂ ਹੋਰ ਪਰਚਾ ਦਰਜ ਹੋਊ ਭਾਣੇ ਤੇ, ਉਹਨੂੰ ਲੰਮੇ ਸਮੇਂ ਲਈ ਜੇਲ੍ਹ 'ਚ ਭੇਜਣ ਦਾ ਹੱਲ ਕੀਤਾ ਜਾ ਰਿਹਾ। ਤੁਹਾਡੇ ਨੂੰ ਵੀਡੀਓ ਇਹ ਵੀ ਸ਼ੇਅਰ ਕਰੂੰਗਾ ਮੈਂ, ਉਹ ਬਾਈ ਲੱਖੇ ਸਿਧਾਣੇ ਦੀ ਆ, ਠੀਕ ਆ। ਉਹ ਸਾਫ਼-ਸਾਫ਼ ਦੱਸ ਰਿਹਾ ਵੀ ਕਿਵੇਂ ਕੀ ਭਾਣਾ ਬੀਤਿਆ, ਠੀਕ ਆ, ਕੀ ਕੁਛ ਹੋਇਆ, ਕਿਉਂ ਉਹਨੂੰ ਜੇਲ੍ਹ 'ਚ ਕੀਤਾ। ਆਪਣਾ ਕੀ ਆ ਵੀ ਦੇਖੋ ਨਾ, ਕਿੰਨੇ ਲੋਕਾਂ ਦਾ ਉਹਨੇ ਪੈਸਾ ਬਚਾ ਰਿਹਾ ਨਾ, ਇਹੋ ਜਿਹਾ ਕੁਝ ਵੀ ਕੀਤਾ। ਜਿੰਨੇ ਲੋਕ ਆ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਠੀਕ ਆ, ਸਾਰੇ ਲੋਕਾਂ ਨੂੰ, ਕਿਉਂਕਿ ਵੀ ਤੁਸੀਂ ਇਕੱਠੇ ਹੋਵੋ, ਠੀਕ ਆ, ਸਾਰੇ ਇਕਜੁੱਟ ਹੋ ਕੇ ਆਪਾਂ ਉਹ ਬੰਦੇ ਨੂੰ ਬਚਾ ਸਕਦੇ ਆ। ਜਿਨ੍ਹਾਂ ਦਾ ਉਹਨੇ ਫਾਇਦਾ ਕੀਤਾ, ਐਟਲੀਸਟ ਉਹ ਬੰਦੇ ਇਹ ਗੱਲ ਨੂੰ ਸਮਝੋ ਤੇ ਉਹਦੇ ਲਈ ਉਹਦੇ ਹੱਕ 'ਚ ਖੜੋ, ਠੀਕ ਆ। ਇਹ ਨਹੀਂ ਵੀ ਆਪਾਂ ਘਰੇ ਬੈਠਾ ਮੈਂ ਵੀਡੀਓ ਪਾਤੀ, ਲੱਖਾਂ ਲੋਕ ਵੀਡੀਓ ਪਾ ਰਹੇ ਆ, ਤੁਸੀਂ ਰਜਾਈਆਂ 'ਚ ਬੈਠੇ ਦੇਖ ਰਹੇ ਹੋ, ਕਮੈਂਟ ਕਰਤਾ ਵੀ ਲੱਖੇ ਵੀਰੇ ਅਸੀਂ ਤੇਰੇ ਨਾਲ ਆ। ਉਹ ਕਮੈਂਟ ਕੀਤੇ ਕਿਸੇ ਦੇ ਕੰਮ ਨਹੀਂ ਆਉਣੇ। ਜੇ ਤੁਸੀਂ ਉਹਦੇ ਨਾਲ ਖੜਦੇ ਹੋ ਤਾਂ ਓਬਵੀਅਸ ਜਿਹੀ ਗੱਲ ਆ ਵੀ ਕੋਈ ਨਾ ਕੋਈ ਹੱਲ ਆਪਾਂ ਕੱਢ ਲਾਂਗੇ ਯਾਰ, ਕਿਉਂ ਨਹੀਂ ਕੱਢ ਸਕਦੇ? ਇਹ ਸਰਕਾਰਾਂ ਬਾਈ ਬਹੁਤ, ਇਹਨਾਂ ਦਾ ਮਾਸਟਰ ਮਾਈਂਡ ਬਹੁਤ ਤਕੜਾ ਹੁੰਦਾ, ਇਹ ਕਿੱਥੋਂ ਤੱਕ ਸੋਚਦੇ ਆ, ਆਪਣੀ ਸੋਚ ਉੱਥੋਂ ਤੱਕ ਹੈ ਹੀ ਨਹੀਂ। ਆਪਾਂ ਨਹੀਂ ਸੋਚਦੇ, ਆਪਾਂ ਜਸਟ ਓਨਾ ਕੁ ਸੋਚਦੇ ਆ ਵੀ ਹਾਂ ਜਿੰਨਾ ਕੁ ਭਾਣਾ ਬੀਤ ਰਿਹਾ, ਜਿੰਨਾ ਕੁ ਕੁਝ ਹੋ ਰਿਹਾ, ਜਿੰਨਾ ਕੁ ਸਰਕਲ ਚੱਲ ਰਿਹਾ, ਆਪਾਂ ਉਹ ਸਰਕਲ ਦੇ ਵਿੱਚ ਰਹਿ ਕੇ ਹੀ ਸੋਚਦੇ ਹਾਂ। ਆਪਾਂ ਬਾਹਰ ਦਾ ਬਿਲਕੁਲ ਵੀ ਨਹੀਂ ਸੋਚ ਰਹੇ, ਬਾਹਰ ਹੋ ਕੀ ਰਿਹਾ, ਬਾਹਰ ਚੱਲ ਕੀ ਰਿਹਾ, ਠੀਕ ਆ। ਹੁਣ ਮੈਂ ਆ, ਮੇਰੀ ਇਹ ਨਹੀਂ ਵੀ ਮੈਂ ਇੱਥੇ ਖੜ੍ਹ ਕੇ ਵੀਡੀਓ ਬਣਾਤੀ ਤੇ ਭਾਈ ਠੀਕ ਆ ਭਾਨੇ ਤੇਰੇ ਨਾਲ ਆ, ਨਹੀਂ ਬਈ, ਤੁਸੀਂ ਦੇਖੋਗੇ ਆਪਾਂ ਖੁਦ ਜਾਵਾਂਗੇ, ਲੁਧਿਆਣੇ ਜਾਵਾਂਗੇ ਅਸੀਂ, ਠੀਕ ਆ। ਸਾਰੇ ਮੁੰਡੇ ਜਿੰਨੇ ਇਕੱਠੇ ਹੋਏ ਮੇਰੇ ਨਾਲ, ਸਾਰੇ ਇਕੱਠੇ ਕਰਕੇ ਲੈ ਕੇ ਜਾਵਾਂਗੇ। ਸਾਡੇ ਪਿੰਡੋਂ ਜਿੰਨਾ ਇਕੱਠ ਹੋਇਆ ਮੈਂ ਇਕੱਠ ਕਰਕੇ ਲੈ ਕੇ ਜਾਊਂ ਸਾਰੇ ਪਿੰਡ ਚੋਂ, ਠੀਕ ਆ। ਅਸੀਂ ਜਾ ਕੇ ਖੁਦ ਉਹ ਚੀਜ਼ ਦਾ ਹਾਂ ਦਾ ਨਾਅਰਾ ਮਾਰਾਂਗੇ ਵੀ ਬਾਈ ਉਹ ਬੰਦੇ ਨੇ ਸਾਨੂੰ ਐਟਲੀਸਟ ਮੁਲਾਕਾਤ ਕਰਨ ਦੇ ਦਿਓ, ਠੀਕ ਆ। ਉਹ ਜਿੰਨੇ ਇਹ ਬੰਦੇ ਆ ਬਾਈ ਆਪਣੇ ਲਈ ਖੜਦੇ ਆ ਨਾ, ਤੁਸੀਂ ਹਮੇਸ਼ਾ ਦੇਖਿਆ ਹੋਣਾ ਬਾਈ ਦੀਪ ਸਿੱਧੂ, ਸਿੱਧੂ ਮੂਸੇ ਵਾਲਾ, ਠੀਕ ਆ, ਤੇ ਹੋਰ ਕਿੰਨੇ ਬੰਦੇ ਕਿੱਧਰ ਗਏ? ਉਹ ਕੋਈ ਐਕਸੀਡੈਂਟ ਨਹੀਂ ਸੀ, ਇਹ ਐਕਸੀਡੈਂਟ ਬਣਾਏ ਗਏ ਆ। ਮੁੜ ਕੇ ਸਰਕਲ ਜਿਵੇਂ ਹੁੰਦਾ ਇਹਨਾਂ ਦਾ ਉਵੇਂ ਘੁਮਾ ਦਿੰਦੇ ਆ ਗੇਮ। ਆਪਾਂ ਕਹਿੰਦਾ ਉਹ ਕਲਾਕਾਰ ਦਾ ਗਾਣਾ ਸੁਣਿਆ ਹੋਣਾ ਤੁਸੀਂ, ਕਬੀਰ ਝਿੰਜਰ ਦਾ ਗੀਤ ਆ, ਜਮਾਂ ਸੱਚ ਆ ਬਾਈ, ਠੀਕ ਆ। ਉਹਨੇ ਜਮਾਂ ਸਾਫ਼-ਸਾਫ਼ ਕਿਹਾ ਗਾਣੇ 'ਚ, ਕਹਿੰਦਾ ਸੱਚ ਆਉਂਦਾ ਨਹੀਂ ਉਹ ਅੱਗੇ, ਸਦਾ ਦੱਬਿਆ ਜਾਂਦਾ ਏ, ਬੇਬਾਕ ਹੋ ਕੇ ਬੋਲੇ ਜੋ ਬੰਦਾ ਵੱਢਿਆ ਜਾਂਦਾ ਏ, ਠੀਕ ਹੈ। ਜੋ ਅਸੀਂ ਖਬਰਾਂ ਨੂੰ ਸੱਚ ਮੰਨ ਲੈਂਦੇ ਆ, ਉਹ ਤੁਹਾਡੇ ਹੀ ਚਲਾਏ ਅਖਬਾਰ ਨੇ। ਅਸੀਂ ਉਹ ਜਿਹੜੇ ਧਰਨੇ ਤੇ ਰਹਿੰਦੇ ਆ, ਤੁਸੀਂ ਉਹ ਜੋ ਚਲਾਉਂਦੇ ਸਰਕਾਰ ਨੇ। ਉਹ ਬਾਈ ਠੀਕ ਆ, ਆਪਣੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਵੀਰਾਂ ਨੂੰ, ਸਾਰੇ ਪਿੰਡ ਦੇ ਲੋਕ ਜਿੰਨੇ ਬਾਈ ਇਹ ਵੀਡੀਓ ਦੇਖਣਗੇ, ਬਾਈ ਸਾਰੇ ਇਕਜੁੱਟ ਹੋਵੋ, ਇਕੱਠੇ ਹੋਵੋ, ਤਾਂ ਕਿ ਆਪਾਂ ਬਾਈ Bhana sidhu ਲਈ ਕੋਈ ਹੱਲ ਕਰ ਸਕੀਏ, ਠੀਕ ਆ। ਆਪਾਂ ਉਹਦੇ ਨਾਲ ਖੜਨਾ ਸਾਰਿਆਂ ਨੇ, ਠੀਕ ਆ। ਤੁਸੀਂ ਮੇਰੇ ਤੋਂ ਵੱਡੇ ਹੋ ਬਾਈ, ਤੁਸੀਂ ਖੁਦ ਦੇਖੋ, ਠੀਕ ਆ, ਅਸੀਂ ਤੁਹਾਡੇ ਤੋਂ ਛੋਟੇ ਆ, ਠੀਕ ਆ। ਕਈ ਬੰਦੇ ਇਦਾਂ ਦੇ ਆ ਯਾਰ, ਉਹ ਸੋਚਦੇ ਆ ਯਾਰ ਇਹ ਐਵੇਂ ਪੰਗੇ ਲੈਂਦਾ ਫਿਰਦਾ ਭਾਨਾ, ਆਪਾਂ ਕੀ ਲੈਣਾ ਨਾਲ ਖੜ ਕੇ, ਹਨਾ, ਆਪਾਂ ਘਰੇ ਬੈਠੇ ਆ ਬਾਈ। ਉਹ ਵੀਰਾਂ ਨੂੰ ਵੀ ਬੇਨਤੀ ਆ, ਤੁਸੀਂ ਜੇ ਬਾਈ ਕੁਝ ਨਹੀਂ ਕਰ ਸਕਦੇ ਤਾਂ ਤੁਹਾਡਾ ਫੇਰ ਵੀ ਧੰਨਵਾਦ ਆ, ਤੁਸੀਂ ਐਟਲੀਸਟ ਉਹਨਾਂ ਲਈ ਖੜਨ ਦਾ ਇੱਕ ਵਾਰੀ ਆਪਣੇ ਜਿੰਨੇ ਦੋਸਤ ਵੀਰ ਆ ਉਹਨਾਂ ਨੂੰ ਕਹੋ, ਠੀਕ ਆ। ਆਪਾਂ ਸਾਰੇ ਇਕਜੁੱਟ ਹੋ ਕੇ ਉਹ ਬਾਈ ਨੂੰ ਬਚਾਈਏ, ਠੀਕ ਆ, ਉਹ ਬਾਈ ਲਈ ਹਾਂ ਦਾ ਨਾਅਰਾ ਲਾਈਏ।
ਠੀਕ ਆ। ਭਾਨਾ ਵੀਰਾ ਬਹੁਤ ਵਧੀਆ ਬੰਦਾ, ਹੀਰਾ ਬੰਦਾ ਭਾਨਾ, ਠੀਕ ਆ। ਉਹ ਯਾਰ ਤੁਸੀਂ ਖੁਦ ਦੇਖੋ ਨਾ ਵੀ ਜੋ ਬੰਦਾ ਉਹਦੇ ਘਰੇ ਜਾਂਦਾ ਕਦੇ ਖਾਲੀ ਨਹੀਂ ਮੁੜਿਆ, ਉਹ ਹਰੇਕ ਦੀ ਫਰਿਆਦ ਸੁਣਦਾ। ਐ ਨਹੀਂਗਾ ਵੀ ਤੁਸੀਂ ਬਾਅਦ ਚ ਆਏ, ਮੈਂ ਮੀਟਿੰਗ ਜਾਂ ਤੁਸੀਂ ਬਾਅਦ ਚ ਆਓ, ਅਸੀਂ ਇਦਾਂ ਗੱਲ ਕਰਦੇ ਆ, ਬਾਈ ਅਜੇ ਸਾਰਾ ਮੀਟਿੰਗ ਜਾਂ ਉਹ ਤੁਹਾਨੂੰ ਮਿਲ ਨਹੀਂ ਸਕਦੇ, ਠੀਕ ਆ। ਹਾਂ, ਸਰਕਾਰਾਂ ਵਾਲਾ ਲੱਛਣ ਜੇ ਬਾਈ ਨਹੀਂ ਕਰਦਾ, ਠੀਕ ਆ, ਸਰਕਾਰਾਂ ਵਾਲੇ ਲੱਛਣ ਹੈ ਨਹੀਂ ਬਾਈ ਕੋਲੇ। ਤੁਸੀਂ ਜਦੋਂ ਜਾਓ, ਜਦੋਂ ਤੁਹਾਡਾ ਜੀ ਕਰੇ, ਤੁਸੀਂ ਆਪਦੀ ਮਰਜ਼ੀ ਨਾਲ ਜਾਓ, ਤਾਂ ਵੀ ਉਹ ਤੁਹਾਨੂੰ ਮਿਲੂਗਾ ਬਾਈ, ਜ਼ਰੂਰ ਮਿਲੂਗਾ, ਕਿਉਂ ਨਹੀਂ ਮਿਲੂਗਾ, ਠੀਕ ਆ। ਇਹ ਨਹੀਂਗਾ ਵੀ ਹਾਂ ਬਾਈ ਤੁਸੀਂ ਬਾਅਦ ਚ ਆ ਜਾਓ, ਤੁਸੀਂ ਬਾਈ ਕੱਲ ਨੂੰ ਆਏ, ਆਪਾਂ ਤੁਹਾਡੀ ਗੱਲ ਕੱਲ ਨੂੰ ਸੁਣਾਂਗੇ, ਇਹ ਚੀਜ਼ਾਂ ਹੈ ਨਹੀਂ ਗੇ ਵੀਰੇ, ਠੀਕ ਆ। ਤੇ ਤੁਹਾਨੂੰ ਰਿਕੁਐਸਟ ਆ ਸਾਰੇ ਵੀਰਾਂ ਨੂੰ ਬਾਈ ਜਾਣ, ਬਾਈ ਮਤਲਬ ਸਾਰੇ ਇਕੱਠੇ ਹੋਵੋ, ਠੀਕ ਆ। ਆਪਾਂ ਰਲ ਕੇ ਇਕਜੁੱਟ ਦਾ ਹਾਂ ਦਾ ਨਾਰਾ ਲਾਉਣੇ ਆ, ਠੀਕ ਆ। ਤੇ ਬਾਈ ਲਈ ਆਪਾਂ ਜ਼ਰੂਰ ਇਕੱਠ ਕਰੀਏ, ਠੀਕ ਆ। ਜਿੰਨੇ ਵੀਰਾਂ ਦਾ ਉਹਨੇ ਹੱਲ ਕੀਤਾ, ਕੰਮ ਕੀਤਾ, ਉਹ ਜ਼ਰੂਰ ਇਹ ਰਿਕੁਐਸਟ ਐਕਸੈਪਟ ਕਰਿਓ। Thank you so much. ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਜਿੰਨੇ ਵੀਰਾਂ ਦੀ ਕੋਈ ਰਾਏ ਆ ਆਪਦੀ ਕਮੈਂਟ ਜ਼ਰੂਰ ਕਰਿਓ, ਆਪਾਂ ਤੁਹਾਡੀ ਰਾਏ ਨਾਲ ਵੀ ਚੱਲ ਪਾਂਗੇ, ਇਹੋ ਜੀ ਗੱਲ ਨਹੀਂ। ਤੁਸੀਂ ਸਾਨੂੰ ਦੱਸ ਦੇ, ਸੁਜੈਸ਼ਨ ਦੇ ਸਕਦੇ ਹੋ ਤੁਸੀਂ, ਠੀਕ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। Thank you.